ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਕਿ ਜੇਕਰ ਤੁਹਾਡੇ ਵੀ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਤਾਂ ਮਾਂ ਜ਼ਰੂਰ ਨਾਰੀਅਲ ਦਾ ਤੇ ਇੱਕ ਸਿੱਕੇ ਦਾ ਉਪਾਅ ਕਰ ਲਵੇ। ਮੰਨ ਕੇ ਚੱਲੋ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ, ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਦੇ ਵਿਆਹ ਵਿੱਚ ਰੁਕਾਵਟ ਆਉਂਦੀ ਹੈ, ਸ਼ਾਦੀ ਵਿੱਚ ਦੇਰੀ ਹੋ ਜਾਂਦੀ ਹੈ ਜਾਂ ਫਿਰ ਵਿਆਹ ਦੀ ਗੱਲ ਕਿਤੇ ਵੀ ਪੱਕੀ ਨਹੀਂ ਹੋ ਰਹੀ, ਅਜਿਹੇ ਵਿੱਚ ਜੇਕਰ ਉਹਨਾਂ ਨੇ ਇਹ ਨਾਰੀਅਲ ਵਾਲਾ ਉਪਾਅ ਕੀਤਾ, ਉਹਨਾਂ ਦੇ ਵਿਆਹ ਦੀ ਰੁਕਾਵਟ ਦੂਰ ਹੋ ਜਾਵੇਗੀ, ਪੱਕਾ ਰਿਸ਼ਤਾ ਹੋ ਜਾਵੇਗਾ, ਮਨਚਾਹਿਆ ਰਿਸ਼ਤਾ ਹੋਵੇਗਾ, ਰਿਸ਼ਤਿਆਂ ਦੀ ਲੰਬੀ ਲਾਈਨ ਲੱਗ ਜਾਵੇਗੀ, ਨਾਲ ਹੀ ਵਿਆਹ ਪੱਕਾ ਵੀ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਜੋ ਉਪਾਅ ਹੈ ਇਹ ਵਿਆਹ ਲਈ ਸਭ ਤੋਂ ਵੱਡਾ ਉਪਾਅ ਹੈ। ਇਸ ਮਹੀਨੇ ਵਿੱਚ ਜੇਕਰ ਉਪਾਅ ਕਰਦੇ ਹੋ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਜੇਕਰ ਤੁਹਾਡੇ ਵੀ ਘਰ ਵਿੱਚ ਵਿਆਹ ਨਾਲ ਜੁੜੀਆਂ ਸਮੱਸਿਆਵਾਂ ਚੱਲ ਰਹੀਆਂ ਹਨ, ਵਿਆਹ ਵਿੱਚ ਦੇਰੀ ਹੋ ਰਹੀ ਹੈ, ਅੱਜ ਜੋ ਉਪਾਅ ਦੱਸਣ ਵਾਲੇ ਹਾਂ ਇਹਨੂੰ ਜ਼ਰੂਰ ਕਰਕੇ ਵੇਖਿਓ। ਜੇਕਰ ਤੁਸੀਂ ਇਸ ਦਿਨ ਵਿਆਹ ਦਾ ਕੋਈ ਵੀ ਉਪਾਅ ਕੀਤਾ, ਇਹ ਉਪਾਅ ਜਲਦੀ ਤੁਹਾਡੇ ਤੇ ਵਧੀਆ ਤਰੀਕੇ ਦੇ ਨਾਲ ਕਾਰਗਰ ਸਾਬਿਤ ਹੋ ਜਾਵੇਗਾ। ਕੋਈ ਵੀ ਕਿਸੇ ਤਰੀਕੇ ਦੀ ਰੁਕਾਵਟ ਤੁਹਾਡੇ ਘਰ ਤੋਂ, ਤੁਹਾਡੀ ਕੁੰਡਲੀ ਤੋਂ ਹਮੇਸ਼ਾ ਲਈ ਦੂਰ ਹੋ ਜਾਵੇਗੀ। ਚਾਹੇ ਕੋਈ ਵੀ ਦੋਸ਼ ਹੋਵੇ, ਮੰਗਲ ਦੋਸ਼, ਸ਼ਨੀ ਦੋਸ਼, ਰਾਹੂ ਕੇਤੂ, ਪਿੱਤਰ ਦੋਸ਼, ਕੋਈ ਵੀ ਰੁਕਾਵਟ, ਵਿਸ਼ ਯੋਗ, ਸ਼ਰਾਬ ਯੋਗ, ਜੋ ਵੀ ਯੋਗ ਹੈ ਉਹ ਦੂਰ ਹੋ ਜਾਵੇਗਾ। ਵਿਆਹ ਜਲਦੀ ਹੋਵੇਗਾ। ਤਾਂ ਸਾਨੂੰ ਕਰਨਾ ਕੀ ਹੈ? ਸਾਨੂੰ ਨਾਰੀਅਲ ਵਾਲਾ ਸਧਾਰਨ ਜਿਹਾ ਉਪਾਅ ਕਰਨਾ ਹੈ। ਤਾਂ ਸੰਗਤ ਜੀ, ਜੇਕਰ ਵੀਡੀਓ ਨੂੰ ਤੁਸੀਂ ਪੂਰਾ ਵੇਖੋਗੇ ਤਾਂ ਤੁਹਾਨੂੰ ਆਸਾਨੀ ਨਾਲ ਪਤਾ ਲੱਗ ਜਾਵੇਗਾ ਇਹ ਉਪਾਅ ਕਿਵੇਂ ਕਰਨਾ ਹੈ। ਜੇਕਰ ਤੁਸੀਂ ਬਹੁਤ ਸਾਰੇ ਉਪਾਅ ਕੀਤੇ ਹਨ, ਬਹੁਤ ਸਾਰੇ ਉਪਾਅ ਕਰਕੇ ਅਜਮਾ ਕੇ ਵੇਖ ਲਏ ਹਨ, ਤਾਂ ਤੁਹਾਡਾ ਕੰਮ ਨਹੀਂ ਹੁੰਦਾ, ਕੰਮ ਸਫਲ ਨਹੀਂ ਹੁੰਦਾ, ਤਾਂ ਤੁਸੀਂ ਇੱਕ ਵਾਰ ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖਿਓ। ਗਰੰਟੀ ਨਾਲ ਕਹਿੰਦੇ ਹਾਂ, ਇਸ ਉਪਾਅ ਨੂੰ ਕਰਨ ਨਾਲ ਲਾਭ ਜ਼ਰੂਰ ਹੋਵੇਗਾ। ਤੁਹਾਡੇ ਮਨਪਸੰਦ ਦਾ ਰਿਸ਼ਤਾ ਤੁਹਾਨੂੰ ਮਿਲ ਜਾਵੇਗਾ, ਵਿਆਹ ਪੱਕਾ ਹੋ ਜਾਵੇਗਾ। ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਕਈ ਵਾਰੀ ਕੁੰਡਲੀ ਵਿੱਚ ਗ੍ਰਹਿ ਚਾਲ ਬਦਲਣ ਦੇ ਨਾਲ ਵਿਆਹ ਸ਼ਾਦੀ 'ਚ ਰੁਕਾਵਟਾਂ ਪੈਦਾ ਹੁੰਦੀਆਂ ਹਨ।
ਅੜਚਣਾਂ ਆ ਜਾਂਦੀਆਂ ਹਨ। ਅਜਿਹੇ ਵਿੱਚ ਜੇਕਰ ਸਮਾਂ ਰਹਿੰਦੇ ਉਹਨਾਂ ਗ੍ਰਹਿਾਂ ਦਾ ਉਪਾਅ ਕਰ ਲਿਆ ਜਾਵੇ, ਉਪਾਅ ਕਰਕੇ ਉਹਨਾਂ ਗ੍ਰਹਿਾਂ ਨੂੰ ਆਪਣੀ ਕੁੰਡਲੀ 'ਚ ਅਨੁਕੂਲ ਕਰ ਲਿਆ ਜਾਵੇ, ਵਿਆਹ ਸ਼ਾਦੀ 'ਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਸਾਡਾ ਜੋ ਮਨੁੱਖੀ ਸਰੀਰ ਹੈ, ਇਹ ਪੰਜ ਤੱਤਾਂ ਤੋਂ ਮਿਲ ਕੇ ਬਣਿਆ ਹੈ, ਜਿਵੇਂ ਅਗਨੀ, ਪ੍ਰਿਥਵੀ, ਵਾਯੂ, ਆਕਾਸ਼ ਤੇ ਜਲ। ਇਹਨਾਂ ਪੰਜ ਤੱਤਾਂ ਨਾਲ ਮਿਲ ਕੇ ਮਨੁੱਖੀ ਸਰੀਰ ਬਣਦਾ ਹੈ। ਇਹੀ ਸਭ ਕੁੰਡਲੀ 'ਚ ਦਰਸਾਇਆ ਜਾਂਦਾ ਹੈ। ਜੇਕਰ ਕੁੰਡਲੀ ਵਿੱਚ ਕਿਸੇ ਵੀ ਤੱਤ ਜਾਂ ਜਾਤੀ ਦੀ ਜਾਂ ਕਮੀ ਹੋਵੇ, ਉਹਨਾਂ ਕੰਮਾਂ ਵਿੱਚ ਫਿਰ ਰੁਕਾਵਟਾਂ ਆ ਜਾਂਦੀਆਂ ਹਨ, ਜਿਵੇਂ ਵਿਆਹ ਵਿੱਚ ਰੁਕਾਵਟਾਂ ਆਉਣ ਲੱਗਦੀਆਂ ਹਨ। ਤਾਂ ਸੰਗਤ ਜੀ, ਜੇਕਰ ਕੁੰਡਲੀ ਵਿੱਚ ਵਾਯੂ ਤੇ ਅਗਨੀ ਤੱਤ ਜ਼ਿਆਦਾ ਹੋਣ, ਚੰਦਰਮਾ ਕਮਜ਼ੋਰ ਹੋ ਜਾਵੇ, ਸ਼ੁੱਕਰ ਕਮਜ਼ੋਰ ਹੋ ਜਾਵੇ ਜਾਂ ਗੁਰੂ ਗ੍ਰਹਿ ਜਿਹੜਾ ਹੈ ਕਮਜ਼ੋਰ ਹੋਵੇ, ਫਿਰ ਸਪਤਮ ਭਾਵ ਪੀੜਤ ਹੋ ਜਾਵੇ, ਤਾਂ ਵਿਆਹ ਸ਼ਾਦੀ 'ਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੇ ਸੰਗਤ ਜੀ, ਉਹਨਾਂ ਨੂੰ ਦੂਰ ਕਰਨ ਲਈ, ਜੋ ਕੁੰਡਲੀ ਵਿੱਚ ਕੋਈ ਰੁਕਾਵਟ ਬਣ ਰਹੀ ਹੈ, ਉਹਨਾਂ ਨੂੰ ਦੂਰ ਕਰਨ ਲਈ ਅੱਜ ਮੈਂ ਤੁਹਾਡੇ ਨਾਲ ਇੱਕ ਚਮਤਕਾਰੀ ਉਪਾਅ ਲੈ ਕੇ ਆਈ ਹਾਂ, ਜਿਸ ਨੂੰ ਕਰਕੇ ਤੁਸੀਂ ਵੀ ਲਾਭ ਪ੍ਰਾਪਤ ਕਰ ਸਕਦੇ ਹੋ। ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਇਸ ਲਈ ਸਾਨੂੰ ਕੁਝ ਚੀਜ਼ਾਂ ਲੈਣੀਆਂ ਹਨ। ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣਗੀਆਂ, ਤਾਂ ਇਹ ਤੁਹਾਨੂੰ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਸਾਨੂੰ ਲੈਣਾ ਹੈ ਸ਼੍ਰੀ ਫਲ, ਯਾਨੀ ਕਿ ਇੱਕ ਨਾਰੀਅਲ ਲੈਣਾ ਹੈ ਪਾਣੀ ਵਾਲਾ। ਇਸ ਤੋਂ ਬਾਅਦ ਹਲਦੀ ਦੀ ਇੱਕ ਗੰਢ ਲੈਣੀ ਹੈ, ਇੱਕ ਸੁਪਾਰੀ ਲੈਣੀ ਹੈ, ਇੱਕ ਰੁਪਏ ਦਾ ਸਿੱਕਾ ਸਾਨੂੰ ਲੈਣਾ ਹੋਵੇਗਾ। ਫਿਰ ਤੁਹਾਨੂੰ ਪੂਜਾ ਵਿੱਚ ਬੈਠਣਾ ਹੈ। ਕੁਮਕੁਮ, ਅਕਸ਼ਤ, ਚੌਲ, ਹਲਦੀ ਯਾਨੀ ਪੀਸੀ ਹੋਈ ਹਲਦੀ ਨਾਲ ਵੀ ਕਲਾਵਾ ਲੈ ਲੈਣਾ ਹੈ, ਯਾਨੀ ਲਾਲ ਰੰਗ ਦਾ ਧਾਗਾ, ਜਿਸ ਨੂੰ ਅਸੀਂ ਰਘੂ ਸ਼ਤਰੂ ਵੀ ਆਖਦੇ ਹਾਂ। ਇਹ ਸਾਰੀ ਸਮੱਗਰੀ ਲੈ ਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਪੂਜਾ ਸਥਾਨ ਤੇ ਬੈਠਣਾ ਹੈ। ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਬੈਠ ਕੇ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ। ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਬੈਠ ਕੇ ਦੇਸੀ ਘਿਓ ਦਾ ਦੀਵਾ ਜਗਾ ਲੈਣਾ ਹੈ। ਇਹ ਉਪਾਅ ਤੁਹਾਨੂੰ ਆਪਣੇ ਘਰ ਦੇ ਪੂਜਾ ਘਰ ਸਥਾਨ ਵਿੱਚ ਹੀ ਕਰਨਾ ਹੈ ਤੇ ਸਾਨੂੰ ਪਰਮਾਤਮਾ ਅੱਗੇ ਪ੍ਰਾਰਥਨਾ, ਅਰਦਾਸ, ਬੇਨਤੀ ਕਰਨੀ ਹੈ। ਇਹ ਚੀਜ਼ਾਂ ਉੱਥੇ ਤੁਹਾਨੂੰ ਅਰਪਿਤ ਕਰ ਦੇਣੀਆਂ ਹਨ। ਇਹ ਸਾਰੀ ਸਮੱਗਰੀ ਲੈ ਕੇ ਤੁਹਾਨੂੰ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਇਹ ਵਿਧੀ ਕਰਨੀ ਹੈ। ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਲੜਕੇ ਤੇ ਲੜਕੀ ਕੋਈ ਵੀ ਇਸ ਉਪਾਅ ਨੂੰ ਕਰ ਸਕਦੇ ਹੋ, ਮਾਤਾ ਪਿਤਾ ਵੀ ਕਰ ਸਕਦੇ ਹਨ। ਪਰ ਮੈਂ ਸਲਾਹ ਦਿੰਦੀ ਹਾਂ, ਜਿਨ੍ਹਾਂ ਦੀ ਸ਼ਾਦੀ ਨਹੀਂ ਹੋ ਰਹੀ, ਉਹ ਲੜਕਾ ਹੋਵੇ ਚਾਹੇ ਲੜਕੀ ਹੋਵੇ, ਇਸ ਉਪਾਅ ਨੂੰ ਜ਼ਰੂਰ ਖੁਦ ਆਪ ਕਰਨਾ ਹੈ। ਉਹਨਾਂ ਨੇ ਖੁਦ ਉਪਾਅ ਕਰਨ ਦੇ ਨਾਲ ਜ਼ਿਆਦਾ ਲਾਭ ਪ੍ਰਾਪਤ ਹੋਵੇਗਾ। ਵਾਈਬ੍ਰੇਸ਼ਨ ਹੁੰਦੀਆਂ ਹਨ, ਸਵੈ ਅੰਦਰ ਇੱਕ ਇੱਛਾ ਹੁੰਦੀ ਹੈ, ਉਸ ਦੇ ਕਾਰਨ ਉਹਨਾਂ ਦਾ ਕੰਮ ਜਲਦੀ ਹੋ ਜਾਂਦਾ ਹੈ। ਜੇਕਰ ਕਿਸੇ ਕਾਰਨ ਬੱਚੇ ਖੁਦ ਉਪਾਅ ਨਹੀਂ ਕਰ ਸਕਦੇ, ਜਾਂ ਕਰਨਾ ਨਹੀਂ ਚਾਹੁੰਦੇ, ਇਹ ਵੀ ਹੋ ਸਕਦਾ ਹੈ ਉਹਨਾਂ ਨੂੰ ਸਮਾਂ ਨਾ ਮਿਲਦਾ ਹੋਵੇ, ਤਾਂ ਮਾਤਾ ਪਿਤਾ ਇਸ ਉਪਾਅ ਨੂੰ ਖਾਸ ਕਰਕੇ ਕਰ ਸਕਦੇ ਹਨ। ਘਰ ਦਾ ਕੋਈ ਮੈਂਬਰ ਵੀ ਉਹਨਾਂ ਦਾ ਨਾਮ ਲੈ ਕੇ ਇਹ ਉਪਾਅ ਕਰ ਸਕਦਾ ਹੈ। ਤਾਂ ਜੋ ਪਹਿਲਾਂ ਸਮੱਗਰੀ ਕਈ ਨਾਰੀਅਲ, ਉਹ ਸਮੱਗਰੀ ਇੱਕ ਪਾਤਰ ਜਾਣੀ ਥਾਲੀ ਵਿੱਚ ਲੈ ਕੇ ਤੁਹਾਨੂੰ ਆਪਣੇ ਘਰ ਦੇ ਮੰਦਰ ਜਾਂ ਪਾਠ ਪੂਜਾ ਵਾਲਾ ਸਥਾਨ ਜਿੱਥੇ ਤੁਸੀਂ ਪਾਠ ਕਰਦੇ ਹੋ, ਉਸ ਕਮਰੇ ਵਿੱਚ ਬੈਠ ਜਾਣਾ ਹੈ। ਗਣਪਤੀ ਬੱਪਾ ਦਾ ਨਾਮ ਲੈਣਾ ਹੈ, ਕੁਲ ਦੇਵੀ ਦਾ ਨਾਮ ਲੈਣਾ ਹੈ, ਪਿਤਰੀ ਭਗਵਾਨ ਦਾ ਨਾਮ ਲੈਣਾ ਹੈ, ਲਕਸ਼ਮੀ ਨਾਰਾਇਣ ਦਾ ਖਾਸ ਕਰਕੇ ਨਾਮ ਲੈਣਾ ਹੈ। ਇਹਨਾਂ ਭਗਵਾਨਾਂ ਦਾ ਨਾਮ ਲੈ ਕੇ ਤੁਹਾਨੂੰ ਇੱਕ ਦੀਵਾ ਜਲਾਉਣਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸ਼੍ਰੀ ਫਲ ਜੋ ਨਾਰੀਅਲ ਹੈ ਉਸ ਦੀ ਪੂਜਾ ਕਰਨੀ ਹੈ। ਉਸ ਵਿੱਚ ਇੱਕ ਸਵਾਸਤਿਕ ਪਹਿਲਾਂ ਤੁਹਾਨੂੰ ਬਣਾ ਲੈਣਾ ਹੈ। ਨਾਰੀਅਲ ਵਿੱਚ ਸਵਾਸਤਿਕ ਬਣਾਓ, ਤਿਲਕ ਕਰੋ, ਅਕਸ਼ਤ ਅਰਪਣ ਕਰੋ ਤੇ ਹਲਦੀ ਜੋ ਪੀਸੀ ਹੋਈ ਹੈ ਉਹ ਅਰਪਿਤ ਕਰ ਦਿਓ। ਨਾਰੀਅਲ ਦੀ ਪੂਜਾ ਕਰਦੇ ਸਮੇਂ ਤੁਹਾਨੂੰ ਭਗਵਾਨ ਲਕਸ਼ਮੀ ਨਾਰਾਇਣ ਨੂੰ ਯਾਦ ਕਰਨਾ ਹੈ, ਪ੍ਰਾਰਥਨਾ ਕਰਨੀ ਹੈ, ਸਾਡੇ ਘਰ ਜੋ ਵੀ ਰੁਕਾਵਟ ਹੈ ਦੂਰ ਹੋ ਜਾਵੇਗੀ, ਵਿਆਹ ਵਿੱਚ ਜੋ ਵੀ ਰੁਕਾਵਟ ਹੈ ਦੂਰ ਹੋ ਜਾਵੇਗੀ। ਜੇਕਰ ਲੜਕਾ ਲੜਕੀ ਖੁਦ ਕਰਦੇ ਹੋਣ ਇਸ ਉਪਾਅ ਨੂੰ, ਤੁਹਾਨੂੰ ਖੁਦ ਨੂੰ ਵੀ ਕਰਨਾ ਚਾਹੀਦਾ ਹੈ। ਕੁੰਡਲੀ ਵਿੱਚ ਜੋ ਵੀ ਦੋਸ਼ ਹੋਣਗੇ ਦੂਰ ਹੋ ਜਾਣਗੇ। ਮਾਤਾ ਪਿਤਾ ਕਰਨ ਦਾ ਕਹਿਣ ਸਾਡੀ ਸੰਤਾਨ ਦੀ ਕੁੰਡਲੀ ਵਿੱਚ ਜੋ ਵੀ ਦੋਸ਼ ਹੋਣ, ਜੋ ਵੀ ਦੋਸ਼ ਹਨ ਉਹ ਦੂਰ ਹੋ ਜਾਣ। ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ? ਤੁਹਾਨੂੰ ਇੱਕ ਕਾਗਜ਼ ਲੈਣਾ ਹੈ, ਇੱਕ ਪੇਪਰ ਸਾਦਾ ਜਿਹਾ। ਤੁਹਾਨੂੰ ਉੱਥੇ ਸ਼੍ਰੀ ਗਣੇਸ਼ ਨਮੇ ਲਿਖ ਕੇ ਕੁਲ ਦੇਵੀ ਦਾ ਨਾਮ ਲਿਖਣਾ ਹੈ, ਪਿੱਤਰਾਂ ਨੂੰ ਯਾਦ ਕਰਨਾ ਹੈ, ਲਕਸ਼ਮੀ ਨਾਰਾਇਣ ਦਾ ਨਾਮ ਲਿਖ ਕੇ ਤੁਹਾਨੂੰ ਕਹਿਣਾ ਹੈ, ਜੇਕਰ ਤੁਸੀਂ ਖੁਦ ਰਹੇ ਹੋ ਕਰ ਰਹੇ ਹੋ ਆਪਣੇ ਲਈ ਉਪਾਅ, ਤਾਂ ਕਹਿਣਾ ਕਿ ਮੇਰੀ ਕੁੰਡਲੀ 'ਚ ਜੋ ਵੀ ਰੁਕਾਵਟਾਂ ਹਨ ਦੂਰ ਹੋ ਜਾਣ, ਮੈਨੂੰ ਚੰਗਾ ਜੀਵਨ ਸਾਥੀ ਮਿਲੇ। ਜੇਕਰ ਮਾਤਾ ਪਿਤਾ ਕਰ ਰਹੇ ਹਨ, ਉਹ ਵੀ ਚਿੱਠੀ ਵਿੱਚ ਲਿਖਣ ਕਿ ਸਾਡੀ ਸੰਤਾਨ ਦੀ ਕੁੰਡਲੀ ਵਿੱਚ ਜਿਹੜੇ ਵੀ ਦੋਸ਼ ਹਨ ਦੂਰ ਹੋ ਜਾਣ, ਉਹਨਾਂ ਨੂੰ ਯੋਗ ਪਾਤਰ ਮਿਲ ਜਾਵੇ, ਉਹਨਾਂ ਦਾ ਵਿਆਹ ਹੋ ਜਾਵੇ, ਸੁਖੀ ਹੋ ਜਾਣ। ਅਜਿਹੀ ਪ੍ਰਾਰਥਨਾ ਕਰਨ ਤੋਂ ਬਾਅਦ ਫਿਰ ਉਸ ਨੂੰ ਫੋਲਡ ਕਰਕੇ ਤੁਹਾਨੂੰ ਇਹ ਜੋ ਪੱਤਰ ਦੇ ਵਿੱਚ ਅੰਦਰ ਨਾਰੀਅਲ ਰੱਖਿਆ ਹੈ, ਉਹ ਹੇਠਾਂ ਇੱਕ ਚਿੱਠੀ ਰੱਖ ਦੇਣੀ ਹੈ, ਦਬਾ ਦੇਣੀ ਹੈ। ਧਿਆਨ ਰੱਖਣਾ ਹੈ, ਇਹ ਉਪਾਅ ਕਿਸੇ ਨੂੰ ਕਹਿਣਾ ਨਹੀਂ, ਦੱਸਣਾ ਨਹੀਂ। ਦਿਨ ਬਹੁਤ ਵੱਡਾ ਹੈ ਪਰ ਉਪਾਅ ਗੁਪਤ ਹੈ, ਇਸ ਨੂੰ ਗੁਪਤ ਰੱਖਣਾ। ਫਿਰ ਤੁਹਾਨੂੰ ਕੀ ਕਰਨਾ ਹੈ ਕਿ ਸੁਪਾਰੀ ਲੈਣੀ ਹੈ, ਉਸ ਦੀ ਵੀ ਪੂਜਾ ਕਰਨੀ ਹੈ, ਤਿਲਕ ਕਰਨਾ ਹੈ, ਅਕਸ਼ਤ ਕਰਨਾ ਹੈ। ਹਲਦੀ ਦੀ ਗੰਢ ਦੀ ਪੂਜਾ ਕਰਨੀ ਹੈ, ਉਸ ਨੂੰ ਵੀ ਤਿਲਕ ਤੇ ਅਕਸ਼ਤ ਕਰਨਾ ਹੈ। ਉਹ ਜੋ ਹਲਦੀ ਹੈ ਉਹ ਵੀ ਤੁਸੀਂ ਅਰਪਿਤ ਕਰ ਦੇਣੀ ਹੈ। ਫਿਰ ਤੁਸੀਂ ਹਲਦੀ ਦੀ ਗੰਢ ਦੀ ਪੂਜਾ ਕਰਨੀ ਹੈ, ਤਿਲਕ ਕਰਨੀ ਹੈ, ਅਕਸ਼ਿਤ ਕਰਨੀ ਹੈ। ਉਹ ਜੋ ਹਲਦੀ ਹੈ ਉਹ ਵੀ ਤੁਸੀਂ ਅਰਪਿਤ ਕਰ ਦਿਓ। ਫਿਰ ਤੁਸੀਂ ਜੋ ਕਲਾਵਾ ਧਾਗਾ ਲਿਆ ਹੈ ਉਸ ਦਾ ਕਾਰਜ ਸੁਭਾਗ ਕਰਨਾ ਹੈ। ਕਰਨਾ ਕੀ ਹੈ? ਨਾਰੀਅਲ ਯਾਨੀ ਕਿ ਸ਼੍ਰੀ ਫਲ ਨੂੰ ਇਹ ਕਲਾਵਾ ਸੱਤ ਵਾਰ ਲਪੇਟ ਲੈਣਾ ਹੈ। ਲਪੇਟ ਲੈਣ ਤੋਂ ਬਾਅਦ ਉਸ ਚਿੱਠੀ ਤੇ ਜਾਣੀ ਪੇਪਰ ਤੇ ਉਹੀ ਵਾਪਸ ਨਾਰੀਅਲ ਰੱਖ ਦੇਣਾ ਹੈ। ਫਿਰ ਤੋਂ ਭਗਵਾਨ ਨੂੰ ਪ੍ਰਾਰਥਨਾ ਕਰਨੀ ਹੈ ਪੂਜਾ ਕਰਨੀ ਹੈ, ਕਹਿਣਾ ਹੈ, ਹੇ ਲਕਸ਼ਮੀ ਨਾਰਾਇਣ ਭਗਵਾਨ, ਜਲਦੀ ਨਾਲ ਤੁਸੀਂ ਮੈਨੂੰ ਰਸਤਾ ਵਿਖਾਓ, ਜਲਦੀ ਨਾਲ ਸਾਡੇ ਘਰ ਵਿੱਚ ਸ਼ੁਭ ਪ੍ਰਸੰਗ ਬਣ ਜਾਵੇ, ਕਿਉਂਕਿ ਦਿਨ ਬਹੁਤ ਵੱਡਾ ਹੈ, ਵਿਆਹ ਦਾ ਦਿਨ ਹੈ। ਭਗਵਾਨ ਨੂੰ ਭਰਪੂਰ ਸ਼ਰਧਾ ਨਾਲ ਉਪਾਅ ਕਰਨਾ ਹੈ, ਤੁਹਾਡਾ ਕੰਮ ਹੋ ਜਾਵੇਗਾ। ਤੁਸੀਂ ਚਾਹੇ ਕਿੰਨੇ ਵੀ ਉਪਾਅ ਕੀਤੇ ਹੋਣ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਕਸ਼ੇ ਤਿਥੀਆ ਸਾਲ ਵਿੱਚ ਇੱਕ ਵਾਰ ਆਉਂਦੀ ਹੈ, ਵਿਆਹ ਲਈ ਖਾਸ ਹੈ। ਇਸ ਨੂੰ ਪੂਰੀ ਸ਼ਰਧਾ ਨਾਲ ਉਪਾਅ ਕਰਿਓ। ਸਮੱਗਰੀ ਤੁਹਾਨੂੰ ਪੂਰਾ ਦਿਨ ਪੂਰੀ ਰਾਤ ਘਰ ਦੇ ਮੰਦਰ ਵਿੱਚ ਰਹਿਣ ਦੇਣੀ ਹੈ, ਭਾਵ ਕਿ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉਸੇ ਕਮਰੇ ਵਿੱਚ ਰਹਿਣ ਦੇਣੀ ਹੈ, ਹੱਥ ਨਹੀਂ ਲਗਾਉਣਾ, ਛੂਹਣਾ ਵੀ ਨਹੀਂ, ਉਹ ਪੱਤਰ ਉੱਥੇ ਹੀ ਪਿਆ ਰਹੇਗਾ। ਤਾਂ ਸੰਗਤ ਜੀ, ਇਹ ਨਾਰੀਅਲ ਸ਼ੁਭ ਪ੍ਰਸੰਗ ਦਾ ਕਾਰਕ ਮੰਨਿਆ ਜਾਂਦਾ ਹੈ। ਹਲਦੀ ਦੀ ਜੋ ਗੰਢ ਹੁੰਦੀ ਹੈ ਉਹ ਗੁਰੂ ਦਾ ਪ੍ਰਤੀਕ ਹੈ, ਸੁਪਾਰੀ ਮੰਗਲ ਦਾ ਪ੍ਰਤੀਕ ਹੈ, ਯਾਨੀ ਤੁਹਾਡੇ ਵਿੱਚ ਮੰਗਲ ਪ੍ਰਸੰਗ, ਮਾਂਗਲਿਕ ਪ੍ਰਸੰਗ ਬਣਨ ਤੇ ਜੋ ਸਿੱਕਾ ਹੈ ਉਹ ਲਕਸ਼ਮੀ ਜੀ ਦਾ ਵਰਦਾਨ ਹੈ। ਕਿਉਂਕਿ ਖਰਚਾ ਬਹੁਤ ਹੁੰਦਾ ਹੈ ਤਾਂ ਤੁਸੀਂ ਧੂਮ-ਧਾਮ ਨਾਲ ਵਿਆਹ ਕਰ ਸਕਦੇ ਹੋ। ਇਸ ਲਈ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿਣੀ ਚਾਹੀਦੀ ਹੈ। ਇਹ ਜੋ ਚੀਜ਼ਾਂ ਹਨ ਉਹ ਪੂਰੀ ਤਰ੍ਹਾਂ ਰਾਤ ਤੁਹਾਡੇ ਘਰ ਵਿੱਚ ਪਈਆਂ ਰਹਿਣਗੀਆਂ, ਨੈਗੇਟਿਵਿਟੀ ਨੂੰ ਦੂਰ ਕਰਨਗੀਆਂ। ਦੂਜੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਸਵੇਰੇ ਜੋ ਵੀ ਕੋਈ ਉਪਾਅ ਕਰਦਾ ਹੈ ਉਸ ਨੂੰ ਫਿਰ ਤੋਂ ਕੀ ਕਰਨਾ ਹੈ, ਇਹ ਸਾਰਾ ਪੱਤਰ ਜੋ ਕਿ ਤੁਹਾਨੂੰ ਹੱਥ ਵਿੱਚ ਲੈਣਾ ਹੈ, ਪੂਰੇ ਘਰ ਵਿੱਚ ਸੱਤ ਵਾਰ ਘੁਮਾਉਣਾ ਹੈ, ਕੋਈ ਵੀ ਕੋਨਾ ਨਹੀਂ ਛੱਡਣਾ। ਬਸ ਤੁਸੀਂ ਵਾਸ਼ਰੂਮ, ਟਾਇਲਟ ਉੱਥੇ ਨਹੀਂ ਲੈ ਕੇ ਜਾਣਾ, ਬਾਕੀ ਪੂਰੇ ਘਰ 'ਚ ਸੱਤ ਵਾਰ ਘੁਮਾਓ। ਇਹ ਜੋ ਚੀਜ਼ਾਂ ਹਨ ਪਿੱਪਲ ਦੇ ਦਰਖਤ ਦੇ ਹੇਠਾਂ ਅਰਪਿਤ ਕਰ ਆਉਣੀਆਂ ਹਨ ਜਾਂ ਵਗਦੀ ਨਦੀ 'ਚ ਵਹਾ ਦੇਣੀਆਂ ਹਨ, ਉੱਥੇ ਵਸਤੂਆਂ ਅਰਪਿਤ ਕਰ ਦੇਣੀਆਂ ਹਨ। ਬਸ ਇੰਨਾ ਕੰਮ ਤੁਹਾਨੂੰ ਕਰਨਾ ਹੈ, ਤੁਹਾਡੇ ਘਰ ਤੋਂ ਜੋ ਵੀ ਨੈਗੇਟਿਵਿਟੀ ਹੋਵੇਗੀ ਉਹ ਦੂਰ ਹੋ ਜਾਵੇਗੀ, ਤੁਹਾਡੇ ਘਰ ਵਿੱਚ ਸ਼ੁਭ ਪ੍ਰਸੰਗ ਬਣ ਜਾਵੇਗਾ, ਮਨਪਸੰਦ ਰਿਸ਼ਤੇ ਆਉਣਗੇ, ਤੁਹਾਡਾ ਵਿਆਹ ਸ਼ਾਦੀ ਪੱਕਾ ਹੋ ਜਾਵੇਗਾ। ਸੋ ਇਹ ਉਪਾਅ ਤੁਹਾਡੇ ਲਈ ਬੜਾ ਹੀ ਕਾਰਗਰ ਸਾਬਿਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।